ਹੈਲੋ, ਮੈਂ ਡਾਕਟਰ 13 Kaur ਲੈ ਕੇ ਆਈ ਹਾਂ ਇੱਕ ਨਵਾਂ ਵਿਰਲਾ ਵਿਸ਼ਾ। ਸਭ ਬੰਦੇ, ਸਭ ਔਰਤਾਂ ਪਰਫਿਊਮ ਲਾਉਂਦੇ ਆ, ਖੁਸ਼ਬੂਆਂ ਲਾਉਂਦੇ ਆ, ਦੁਨੀਆ ਭਰ ਦੇ ਮਹਿੰਗੇ ਤੋਂ ਮਹਿੰਗੇ ਡੀਓ ਲਾਉਂਦੇ ਆ, ਪਰ ਫਿਰ ਵੀ ਸਰੀਰ ਵਿੱਚੋਂ ਅਚਾਨਕ ਆਉਣ ਵਾਲੀ ਦੁਰਗੰਧ ਦਾ ਵੈਦਿਕ ਰਾਜ ਕੀ ਹੋ ਸਕਦਾ? ਕਈ ਵਾਰੀ ਇਹ ਗੰਧ ਸਰੀਰਕ ਕਾਰਨਾਂ ਨਾਲ ਹੁੰਦੀ ਆ, ਪਰ ਜਦੋਂ ਕਿ ਇਹ ਬਿਨਾਂ ਕਿਸੇ ਕਾਰਨ ਦੇ ਆਏ ਤਾਂ ਪੁਰਾਤਨ ਗ੍ਰੰਥਾਂ 'ਚ ਜ਼ਿਕਰ ਮਿਲਦਾ ਹੈ ਕਿ ਇਹ ਸਿਰਫ ਸਰੀਰ ਦੀ ਗੰਧ ਨਹੀਂ ਆ, ਸਰੀਰ ਦਾ ਮਸਲਾ ਨਹੀਂ ਆ, ਇਹਨੂੰ ਹਲਕੇ 'ਚ ਨਾ ਲਓ, ਬਲਕਿ ਇਹ ਇੱਕ ਡੂੰਘਾ ਅਧਿਆਤਮਿਕ ਸੰਕੇਤ ਹੁੰਦਾ। ਸਮਝੋ ਮੇਰੀਆਂ ਗੱਲਾਂ ਨੂੰ। ਡਾਕਟਰ 13 Kaur ਦੱਸਣ ਜਾ ਰਹੀ ਹੈ ਕਿ ਪਹਿਲੀ ਗੱਲ, ਜਦੋਂ ਇਹ ਗੰਧ ਅਜੀਬੋ ਗਰੀਬ ਆਉਣ ਲੱਗ ਪਵੇ, ਜਿਹਨੂੰ ਤੁਸੀਂ ਟਰੇਸ ਆਊਟ ਨਾ ਕਰ ਸਕੋ, ਜਿਹੜੀ ਬਿਨਾਂ ਕਾਰਨ ਦੇ ਹੋਵੇ, ਕਾਰਨ ਵੀ ਨਹੀਂ ਲੱਭ ਰਿਹਾ ਹੋਵੇ ਤੁਹਾਨੂੰ, ਤਾਂ ਨੰਬਰ 1 ਤੇ ਪਿਤਰਾਂ ਦਾ ਸੰਕੇਤ ਆ। ਜਦੋਂ ਪਿੱਤਰ ਤ੍ਰਿਪਤ ਨਹੀਂ ਹੁੰਦੇ ਤਾਂ ਮਨੁੱਖ ਦੇ ਆਸ-ਪਾਸ ਅਚਾਨਕ ਗੰਧ ਜਾਂ ਅਣਜਾਣੀ ਗੰਧ ਉੱਠਦੀ ਆ। ਇਹ ਇੱਕ ਸਟਲ ਸੰਕੇਤ ਹੁੰਦਾ ਹੈ। ਸਟਲ ਦਾ ਮਤਲਬ ਦੱਸਿਆ ਮੈਂ ਬਹੁਤ ਵਾਰੀ ਇਹ ਸ਼ਬਦ, ਕਿਉਂਕਿ ਸਾਡੀਆਂ ਗੱਲਾਂ ਹੀ ਸੂਖਮ ਆ, ਅਸੀਂ ਸੂਖਮ ਜਗਤ ਦੀਆਂ ਹੀ ਤਾਂ ਵਿਸ਼ੇ ਆ ਮੇਰੇ। ਸੋ ਇਹ ਸੂਖਮ ਸੰਕੇਤ ਹੁੰਦਾ ਆ ਕਿ ਅਜੇ ਸਰਵ ਪਿੱਤਰਾਂ ਨੂੰ ਤਰਪਣ ਜਾਂ ਸ਼ਰਾਧ ਕਰਨਾ ਬਾਕੀ ਹੈ। ਹਾਂ, ਤੁਸੀਂ ਆਪਣੇ ਵੱਲੋਂ ਕਰ ਲਿਆ, ਤੁਸੀਂ ਸੰਕਲਪ ਲੈ ਲਏ, ਪਰ ਕੀ ਉਹਨਾਂ ਨੇ ਪ੍ਰਵਾਨ ਕੀਤਾ? ਸੋ ਸਰਵ ਪਿੱਤਰ ਨਹੀਂ ਮੰਨੇ, ਮੱਸਿਆ ਤੇ ਕਰੋਗੇ। ਗ੍ਰਹਿ ਸੰਬੰਧਾਂ ਦੀ ਗੱਲ ਕਰਾਂ, ਖਾਸ ਤੌਰ ਤੇ ਰਾਹੂ, ਕੇਤੂ ਤੇ ਸ਼ਨੀ ਦੇ ਅਸਰ ਵਾਲੇ ਸਮੇਂ ਵਿੱਚ ਇਹ ਘਟਨਾ ਵੱਧ ਵੇਖੀ ਜਾਂਦੀ ਹੈ, ਜਦੋਂ ਰਾਹੂ, ਕੇਤੂ, ਸ਼ਨੀ ਜ਼ਿਆਦਾ ਐਕਟਿਵ ਹੋਏ ਹੋਣ। ਇਹਨਾਂ ਗ੍ਰਹਿਾਂ ਦੀ ਦ੍ਰਿਸ਼ਟੀ ਮਨੁੱਖ ਦੇ ਸਰੀਰ ਤੇ ਸੂਖਮ ਔਰਾ ਨੂੰ ਪ੍ਰਭਾਵਿਤ ਕਰਦੀ ਹੈ। ਮੈਂ ਸਾਇੰਟੀਫਿਕ ਤੇ ਸਪਿਰਚੁਅਲ ਮਿਕਸ ਕਰ ਦਵਾਂ ਜੇ ਗੱਲਾਂ, ਤਾਂ ਵਿਗਿਆਨਕ ਤੌਰ ਤੇ ਵੀ ਹਾਰਮੋਨਲ ਇੰਬੈਲੈਂਸ ਜਾਂ ਸਕਿਨ ਸਿਕ੍ਰੇਸ਼ਨਸ, ਸਾਡੇ ਸਕਿਨ ਦੇ ਰੋਮ ਜਿਹੜੇ ਆ ਉਹ ਛੱਡਦੇ ਆ, ਇੱਦਾਂ ਦੀ ਦੁਰਗੰਧ ਆ ਸਕਦੀ ਹੈ। ਪਰ ਜੇ ਇਹਨਾਂ ਸਾਇੰਟੀਫਿਕ ਸਪਿਰਚੁਅਲ ਮਿਕਸ ਗੱਲਾਂ ਨੂੰ ਛੱਡ ਦਵੋ ਜਰਾ ਦੀ ਜਰਾ, ਕਿ ਇਹਨਾਂ ਚੋਂ ਕੁਝ ਵੀ ਨਹੀਂ ਹੈ, ਇਹ ਕੋਈ ਵੀ ਕਾਰਨ ਨਹੀਂ ਹੈ, ਡਾਕਟਰਾਂ ਨੇ ਮੈਨੂੰ ਫਿੱਟ ਕੀਤਾ ਹੈ ਕੁਛ, ਤਾਂ ਅਚਾਨਕ ਬਿਨਾਂ ਕਿਸੇ ਫਿਜ਼ੀਕਲ ਰੀਜ਼ਨ ਦੇ ਜਦੋਂ ਕੋਈ ਗੰਧ ਆਉਂਦੀ ਹੈ ਤਾਂ ਵੈਦਿਕ ਜੋਤਿਸ਼ ਇਸ ਨੂੰ ਸਪਿਰਚੁਅਲ ਸੰਕੇਤ ਮੰਨਦਾ ਹੈ। ਤੁਸੀਂ ਇਸ ਗੱਲ ਨੂੰ ਸਮਝਣਾ ਹੈ, ਡੈਪਥ ਵਿੱਚ ਜਾਣਾ ਹੈ। ਪੁਰਾਤਨ ਗ੍ਰੰਥਾਂ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਜਦੋਂ ਕਿਸੇ ਘਰ ਜਾਂ ਕਿਸੇ ਦੇ ਸਰੀਰ ਚੋਂ ਬਿਨਾਂ ਕਾਰਨ ਦੁਰਗੰਧ ਫੈਲਣ ਲੱਗੇ ਤਾਂ ਇਹ ਅਦ੍ਰਿਸ਼ਟ ਜਗਤ ਦਾ ਸੰਕੇਤ ਹੁੰਦਾ ਹੈ। ਇਹਨੂੰ ਅਪਵਿੱਤਰਤਾ ਅਤੇ ਅਸੰਤੁਸ਼ਟ ਊਰਜਾਵਾਂ ਦੀ ਨਿਸ਼ਾਨੀ ਮੰਨਿਆ ਗਿਆ ਹੈ। ਇਹ ਵੀ ਲਿਖਿਆ ਗਿਆ ਆ ਕਿ ਸੁਗੰਧ ਜੇ ਆਉਣ ਲੱਗ ਪਏ, ਗੱਲ ਸੁਣੋ, ਕਦੀ ਤੁਸੀਂ ਮੈਡੀਟੇਟ ਕਰੋ, ਅਧਿਆਤਮ ਵੱਲ ਜਿਹੜੇ ਜੁੜੇ ਲੋਕ ਆ ਉਹ ਮੇਰੇ ਗੱਲ ਨਾਲ ਸਹਿਮਤ ਹੋਣਗੇ। ਸਪਿਰਚੁਅਲਿਜ਼ਮ ਵੱਲ ਜਦੋਂ ਚੱਲਦੇ ਹੋ ਨਾ, ਤੁਹਾਨੂੰ ਇੰਨੀ ਸੋਹਣੀ ਖੁਸ਼ਬੂ ਆਏਗੀ ਕਦੀ ਕਦੀ, ਆਲੇ ਦੁਆਲੇ ਕੁਛ ਨਹੀਂ ਹੈ ਫਿਰ ਵੀ ਸਮਝ ਲਓ ਉਹ ਸੁਗੰਧ ਆਸ਼ੀਰਵਾਦ ਹੈ। ਤੇ ਜਦੋਂ ਆਉਂਦੀ ਹੈ ਦੁਰਗੰਧ, ਉਹ ਅਸੰਤੁਸ਼ਟੀ ਦਾ ਪ੍ਰਤੀਕ ਹੈ, ਕੋਈ ਬੁਰੀਆਂ ਆਰਾ ਵਾਲੀਆਂ ਚੀਜ਼ਾਂ ਤੁਹਾਡੇ ਆਲੇ ਦੁਆਲੇ ਨੇ, ਸੂਖਮ ਜਗਤ ਦੀਆਂ ਅਲੌਕਿਕ ਜਿਹੜੀਆਂ ਨੰਗੀ ਅੱਖ ਨਾਲ ਨਜ਼ਰ ਨਹੀਂ ਆਉਣੀਆਂ।
ਜਿੱਥੇ ਸੁਗੰਧ ਆ ਉੱਥੇ ਦੇਵਤਾ ਵਾਸ ਕਰਦੇ ਆ, ਉੱਥੇ ਮਹਾਂਪੁਰਖ ਹੋਣਗੇ, ਉੱਥੇ ਕੋਈ ਨਾ ਕੋਈ ਸੰਪੂਰਨ ਬ੍ਰਹਮ ਗਿਆਨੀ, ਕੋਈ ਰੱਬੀ ਰੂਹ ਹੋਏਗੀ। ਤਾਂ ਜਿੱਥੇ ਦੁਰਗੰਧ ਆ ਉੱਥੇ ਅਤ੍ਰਿਪਤ ਸਟਕ ਹੋਈਆਂ ਆਤਮਾਵਾਂ ਤੁਹਾਡੇ ਆਲੇ ਦੁਆਲੇ ਜ਼ਰੂਰ ਹੋਣਗੀਆਂ। ਸੰਕੇਤ ਹੈ, ਇਸ਼ਾਰਾ। ਕੁਝ ਲਿਖਤਾਂ 'ਚ ਇਹ ਵੀ ਦਰਸਾਇਆ ਗਿਆ ਕਿ ਮਨੁੱਖ ਦੇ ਪਾਪ ਕਰਮ ਉਹਦੇ ਆਲੇ ਦੁਆਲੇ ਇੱਕ ਅਦ੍ਰਿਸ਼ਟ ਪਰਤ ਬਣਾਉਂਦੇ ਆ। ਜਦੋਂ ਇਹ ਪਰਤ ਗਾੜ੍ਹੀ ਹੋ ਜਾਂਦੀ ਆ ਤਾਂ ਉਹਦੇ ਔਰਾ ਵਿੱਚੋਂ ਦੁਰਗੰਧ ਨਿਕਲਣ ਲੱਗ ਪੈਂਦੀ ਹੈ। ਦੇਖੋ, ਕ੍ਰਾਸ ਕਰਨਾ ਨਾ, ਸਾਡੀ ਔਰਾ ਦੀ ਲੇਅਰ ਜੇ ਪਤਲੀ ਹੈ, ਮਾੜੀਆਂ ਚੰਗੀਆਂ ਚੀਜ਼ਾਂ ਕ੍ਰਾਸ ਕਰ ਦੇਣੀਆਂ। ਸੋ ਜਦੋਂ ਔਰਾ ਚੋਂ ਦੁਰਗੰਧ ਨਿਕਲਣ ਲੱਗ ਪਏ ਤਾਂ ਸਮਝ ਲਓ ਇਹ ਰਹੱਸਮਈ ਗੰਧ ਪਰਮਾਤਮਾ ਵੱਲੋਂ ਦਿੱਤਾ ਕੋਈ ਅਧਿਆਤਮਕ ਸੰਕੇਤ ਹੈ, ਉਸ ਨੂੰ ਡੀਕੋਡ ਕਰੀਏ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ, ਕਮੈਂਟ ਬਾਕਸ 'ਚ ਕਮੈਂਟ ਕਰਿਓ ਸਾਰੇ ਜਣੇ, ਆਪਣੀ ਹਾਜ਼ਰੀ ਲਗਵਾਓ ਕਿ ਕੀ ਤੁਹਾਡੇ ਨਾਲ ਕਦੇ ਇਹ ਅਨੁਭਵ ਹੋਇਆ ਕਿ ਸਰੀਰ ਦੇ ਵਿੱਚੋਂ ਬੜੇ ਮਹਿੰਗੇ ਪਰਫਿਊਮ, ਡੀਓ, ਰੋਲ ਔਨ ਲਾਉਣ ਦੇ ਬਾਵਜੂਦ ਵੀ ਅਚਾਨਕ ਗੰਧ ਆਉਂਦੀ ਹੈ ਕੋਈ? ਤੁਸੀਂ ਇਸ ਨੂੰ ਸਰੀਰਕ ਕਾਰਨ ਮੰਨਦੇ ਰਹੇ ਹੋ ਜਾਂ ਅਧਿਆਤਮਕ ਸੰਕੇਤ ਮੰਨਦੇ ਰਹੇ ਹੋ? ਇੱਕ ਰੇਅਰ ਉਪਾਅ ਦੇਣ ਲੱਗੀ ਹਾਂ ਕਿ ਪੁਰਾਤਨ ਗ੍ਰੰਥਾਂ 'ਚ ਜ਼ਿਕਰ ਮਿਲਦਾ ਹੈ ਕਿ ਜੇ ਸਰੀਰ 'ਚੋਂ ਅਚਾਨਕ ਦੁਰਗੰਧ ਆਉਂਦੀ ਹੋਵੇ ਤਾਂ ਸੋਮਵਾਰ ਦੀ ਰਾਤ ਨੂੰ ਇੱਕ ਮਿੱਟੀ ਦਾ ਦੀਵਾ ਲੈ ਲੈਣਾ, ਸੁੱਚਾ ਹੋਵੇ। ਅਸੀਂ ਪੁਰਾਣੇ ਦੀਵੇ ਰੱਖ ਲਈਦੇ ਲਿਫਾਫਿਆਂ 'ਚ ਪਾ ਕੇ, ਉਹ ਨਹੀਂ ਵਰਤੀਦੇ, ਕਦੀ ਬਣਾਵਾਂਗੀ ਵੀਡੀਓ। ਤਿਲ ਦਾ ਵਿੱਚ ਤੇਲ ਪਾ ਲਓ ਤੇ 7 ਕਾਲੇ ਤਿਲ ਪਾ ਲਓ, ਉਹ ਦੀਵਾ ਬਾਲ ਲਓ। ਇਸ ਦੀਵੇ ਨੂੰ ਘਰ ਦੇ ਮੁੱਖ ਦਰਵਾਜ਼ੇ ਤੇ ਪਿੱਤਰਾਂ ਦਾ ਨਾਮ ਲੈ ਕੇ, ਸਰਬ ਪਿੱਤਰਾਂ ਦਾ ਨਾਮ ਲੈ ਕੇ ਰੱਖ ਦਿਓ। ਮੰਨਿਆ ਜਾਂਦਾ ਕਿ ਇਸ ਦੇ ਨਾਲ ਅਸੰਤੁਸ਼ਟ ਆਤਮਾਵਾਂ ਤ੍ਰਿਪਤ ਹੋ ਜਾਂਦੀਆਂ ਤੇ ਨੈਗੇਟਿਵਿਟੀ ਖਤਮ ਹੋ ਕੇ ਜਿਹੜੀ ਨਕਾਰਾਤਮਕ ਇੱਕ ਗੰਧ ਹੈ ਵਿਦਆਊਟ ਐਨੀ ਰੀਜ਼ਨ, ਉਹ ਖਤਮ ਹੋ ਜਾਂਦੀ ਹੈ। ਜੇ ਤੁਹਾਨੂੰ ਇਹ ਵੀਡੀਓ ਲਾਭਕਾਰੀ ਲੱਗਦੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਦੇਖੋ, ਅੰਗੂਠੇ ਦੇ ਨਾਲ ਪਹਿਲੀ ਉਂਗਲੀ ਹੈ ਜਿਹੜੀ ਤੁਸੀਂ ਯੂਜ਼ ਕਰਦੇ ਹੋ, ਲਾਈਕ ਤੇ ਵੀ ਪ੍ਰੈਸ ਕਰ ਸਕਦੇ ਹੋ, ਸ਼ੇਅਰ ਤੇ ਵੀ ਪ੍ਰੈਸ ਕਰ ਸਕਦੇ ਹੋ, ਕਮੈਂਟ ਤੇ ਵੀ ਕਰ ਸਕਦੇ ਹੋ। ਹਰ ਵੀਡੀਓ 'ਚ ਮੈਂ ਬੇਨਤੀ ਜ਼ਰੂਰ ਕਰਨੀ ਹੈ, ਪਰ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ। ਪਤਾ ਨਹੀਂ ਕਿਉਂ ਤੁਹਾਨੂੰ ਕੋਈ ਇਹ ਚੀਜ਼ਾਂ ਹੁਣ ਵਿਸ਼ੇ ਭੈੜੇ ਲੱਗਣ ਲੱਗ ਪਏ ਆ ਕਿ ਇਹ ਰੇਅਰ ਵਿਸ਼ੇ ਨਹੀਂ ਆ, ਕਿ ਇਹ ਤੁਸੀਂ ਪਹਿਲਾਂ YouTube ਤੇ ਵੀਡੀਓਜ਼ ਦੇਖੀਆਂ ਹੋਈਆਂ। ਮੇਰੇ ਨਾਲ ਸਾਂਝਾ ਤਾਂ ਕਰੋ ਨਾ, ਫਿਰ ਮੈਂ ਹੋਰ ਵਰਕ ਕਰਾਂਗੀ। Dr 13 Kaur ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਾਈਪ ਦੀ ਆਪਸ਼ਨ ਨੂੰ ਕੋਈ ਵੀ ਪ੍ਰੈਸ ਨਹੀਂ ਕਰ ਰਿਹਾ, ਉੱਥੇ ਵੀ ਫ੍ਰਿਕਸ਼ਨ ਆਫ ਸੈਕਿੰਡ, ਪਲਕ ਝਪਕਣ ਜਿੰਨਾ ਸਮਾਂ ਲੱਗਦਾ ਹੈ। ਸੋ ਮਿਲਾਂਗੇ ਕੱਲ੍ਹ। ਦੇਖੋ ਇਹ ਵੀਡੀਓ, ਸਰੀਰ ਵਿੱਚੋਂ ਕਿਉਂ ਦੁਰਗੰਧ ਆਉਂਦੀ ਹੈ, ਉਹਦੇ ਸਾਰੇ ਕਾਰਨ ਦੱਸਤੇ ਔਰ ਉਹਨਾਂ ਨੂੰ ਦੂਰ ਕਰਨ ਦੇ ਕਾਰਨ। ਇਹਨੂੰ ਹਲਕੇ 'ਚ ਨਾ ਲਓ। ਸਰਬ ਪਿੱਤਰ ਮੱਸਿਆ ਲੰਘ ਗਈ ਆ, ਹਰ ਮੱਸਿਆ ਤੇ ਅਸੀਂ ਪਿੱਤਰ ਤਰਪਣ ਕਰ ਸਕਦੇ ਹਾਂ, ਤਰੀਕੇ ਉਹੀ ਰਹਿਣੇ ਆ। ਸੋ ਭੁੱਲਾਂ ਬਖਸ਼ਾ ਲਓ ਅਤੇ ਇਸ ਅਧਿਆਤਮਕ ਸੰਕੇਤ ਨੂੰ ਸਮਝੋ। ਮਿਲਾਂਗੇ ਕੱਲ੍ਹ, ਟਿਲ then bye bye.